ਆ ਮੈਂ ਏਕਮ ਦੀ ਜ਼ੁਬਾਨ ਕੱਟਣ ਵਾਸਤੇ ਸਾਰੇ ਕੰਮ ਜਾਣਦੀ ਏ। ਬਹੁਤ ਜ਼ਿਆਦਾ ਪਿਆਰ ਮਿਲਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸਵੇਰੇ ਸਵੇਰੇ ਪੰਜ ਵਜੇ ਦੇ ਚੱਲ ਰਹੇ ਨੇ ਪੰਜ ਵਜੇ ਦੇ ਕੰਮ। ਕੱਪੜਿਆਂ ਦਾ ਢੇਰ ਢੋ ਲਿਆ ਬਈ ਅਸੀਂ ਦੋਵਾਂ ਜੀਆਂ ਨੇ ਰਲ ਕੇ, ਬਈ ਠੰਡ ਦੇ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਉਹ ਖੜੇ ਮੇਰੇ ਸਰਦਾਰ ਜੀ ਚਾਹ ਦਾ ਕੰਮ ਸੰਭਾਲ ਰਹੇ ਨੇ, ਕਿਉਂਕਿ ਸਵੇਰੇ ਸਵੇਰੇ ਠੰਡ 'ਚ ਅਸੀਂ ਕੱਪੜੇ ਬੜੇ ਧੋ ਲਏ ਨੇ। ਹੁਣ ਨਾਲ ਰੱਖ ਲਈਏ ਬਈ ਅਸੀਂ ਮਧਾਣੀ। ਰਾਤ ਨੂੰ ਲਾਤੀ ਸੀ ਜਾਗ ਮਲਾਈ ਨੂੰ ਤੇ ਹੁਣ ਰਿੜਕਦੇ ਪਏ ਆ। ਤੇ ਉਹਦੇ ਬਾਅਦ ਅਸੀਂ ਘਿਓ ਬਣਾਉਣਾ ਹੈ ਚੁੱਲ੍ਹੇ ਤੇ, ਜਿਹੜਾ ਆਪਾਂ ਨਵਾਂ ਲੈ ਕੇ ਆਏ ਆ। ਚੁੱਲ੍ਹੇ ਨੂੰ ਅਸੀਂ ਮਿੱਟੀ ਲਾ ਲਈਏ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਲੈ ਲੈ, ਸਰਦਾਰ ਜੀ ਕਹਿੰਦੇ ਲੈ ਲੈ ਲੈ। ਹਲੋ ਜੀ, ਚੁੱਲ੍ਹੇ ਨੂੰ ਮਿੱਟੀ ਲੱਗ ਗਈ ਸੀ ਵੀ ਰਾਤ ਨੂੰ, ਤੇ ਹੁਣ ਬਸ ਇਹ ਧੁੱਪ 'ਚ ਸੁੱਕ ਜੇਗੀ। ਉਹਦੇ ਬਾਅਦ ਅਸੀਂ ਦੁਪਹਿਰੇ ਮਲਾਈ ਦੀ ਜਿਹੜਾ ਘਿਓ ਬਣਾਉਣਾ ਉਹ ਬਣਾਵਾਂਗੇ, ਕਿਉਂਕਿ ਉਹਨੇ ਮਿੱਟੀ ਜਿਹੜੀ ਗਿੱਲੀ ਹੈ, ਰਾਤ ਨੂੰ ਲੇਟ ਲਾਈ ਹੈ, ਕਿਤੇ ਸਾਨੂੰ ਮਿੱਟੀ ਨਹੀਂ ਮਿਲੀ ਛੇਤੀ। ਝਾੜੂਆਂ ਕਿੱਡੀਆਂ ਭੈੜੀਆਂ ਲੱਗ ਰਹੀਆਂ ਇੱਥੇ ਹੈ, ਸਾਈਡ ਤੇ ਰੱਖਿਆ ਕਰੋ। ਲਓ ਜੀ, ਅਰੇ ਭਾਈ ਸਾਈਡ ਤੇ ਹੋ ਜਾ, ਦਿਸਣਾ ਨਹੀਂ ਚਾਹੀਦਾ। ਹੁਣ ਇੱਕ ਫੋਟੋ ਹੋ ਜੇ ਇਹਦੇ ਨਾਲ। ਜਦੋਂ ਤਿੱਕਰ ਮਲਾਈ ਰੜਕਦੀ ਪਈ ਹੈ, ਅਸੀਂ ਕੱਪ ਕੱਪ ਪੀ ਲਈਏ ਚਾਹ। ਠੀਕ ਹੈ ਜੀ, ਲੈ ਚੱਲੇ ਨੇ ਸਰਦਾਰ ਜੀ ਅੰਦਰ। ਅਸੀਂ ਪ੍ਰਾਹੁਣੇ ਬਣ ਕੇ ਆਪ ਹੀ ਆਏ ਹੋਏ ਆ, ਨਾਲ ਰੱਖੇ ਨੇ ਬਿਸਕਿਟ, ਨਾਲ ਰੱਖੀ ਹੈ ਚਾਹ। ਹੁਣ ਅਸੀਂ ਨਿੱਘੀ ਨਿੱਘੀ ਚਾਹ ਪੀਵਾਂਗੇ, ਥੋੜੀ ਜਿਹੀ ਠੰਡ ਦੂਰ ਕਰਾਂਗੇ, ਫਿਰ ਘਿਓ ਬਣਾਵਾਂਗੇ। ਘਿਓ ਹੁਣੇ ਬਣਨਾ ਹੀ ਨਹੀਂ ਸੱਚ ਹੁਣੇ, ਕਿਉਂਕਿ ਧੁੱਪ ਨਹੀਂ, ਧੁੱਪ ਚੜੇਗੀ, ਮਿੱਟੀ ਚੁੱਲ੍ਹੇ ਦੀ ਸੁੱਕੇਗੀ, ਫਿਰ ਘਿਓ ਬਣੇਗਾ। ਥੋੜੀ ਦੇਰ ਇਹਨੂੰ ਐਵੇਂ ਰਿੜਕ ਕੇ ਰੱਖ ਦਾਂਗੇ ਬੰਦ ਕਰਕੇ। ਵਾਹਿਗੁਰੂ ਜੀ। ਪ੍ਰਾਹੁਣੇ ਚਲੇ ਗਏ ਨੇ, ਹੁਣ ਆਪਾਂ ਭਾਂਡੇ ਚੱਕ ਲਈਏ। ਕਿਵੇਂ ਚੱਕਾਂ ਸਾਰਿਆਂ ਨੂੰ ਇਕੱਠਿਆਂ ਨੂੰ? ਹੁਣ ਸੋਚ ਰਹੀ ਹਾਂ ਮੈਂ ਸਾਰਿਆਂ ਨੂੰ ਇਕੱਠਿਆਂ ਨੂੰ ਕਿਵੇਂ ਲੈ ਕੇ ਜਾਵਾਂ। ਇਹਨੂੰ ਉੱਤੇ ਰੱਖਾਂ ਕਿ ਇਹਨੂੰ ਉੱਤੇ ਰੱਖਾਂ? ਖਤਰਾ ਬੜਾ ਹੈ, ਦੋਵਾਂ ਚ ਕੋਈ ਵੀ ਚੀਜ਼ ਡਿੱਗ ਸਕਦੀ ਹੈ। ਪਰ ਬੰਦਿਆਂ ਨੂੰ ਖਤਰੇ ਵੀ ਲੈ ਲੈਣੇ ਚਾਹੀਦੇ ਆ। ਹੌਲੀ ਹੌਲੀ ਤੁਰ ਲੈਂਦੇ ਆ ਆਪਾਂ ਚੁੱਕ ਕੇ ਇਹਨਾਂ ਨੂੰ। ਤੇਰੀ ਨਹੀਂ, ਮੈਂ ਨਹੀਂ ਖਤਰਾ ਲੈਣਾ। ਇੱਥੇ ਬਹਿ ਜਾਓ ਬਈ ਤੁਸੀਂ ਮੰਜੇ ਤੇ, ਇੱਕ ਇੱਕ ਕਰਕੇ ਲੈ ਕੇ ਜਾਂਦੇ ਆ ਤੁਹਾਨੂੰ।
ਮੈਂ ਵਿਹਲੀ ਅੰਦਰ ਚਾਹ ਪੀਤੀ ਜਾਨੀ ਹੈ ਤੇ ਮੇਰੀ ਸੱਸ ਮੇਰੀ ਸੱਸ ਘਿਓ ਕੱਢਦੀ ਹੈ।
ਤੇਰਾ ਕੀ ਆ?
ਇਹ ਰਿਐਲਿਟੀ ਦੇ ਵਿੱਚ ਮੇਰੀ ਸੱਸ ਲੱਗਦੀ ਹੈ, ਬੰਦਾ ਘੱਟ, ਕਿਉਂਕਿ ਜਿਹੜੇ ਕੰਮ ਮੈਂ ਬਾਅਦ ਚ ਕਰਨੇ ਨੇ ਪੰਜ ਮਿੰਟ ਰੁਕ ਕੇ, ਇਹ ਪਹਿਲਾਂ ਹੀ ਕਰ ਲੈਂਦੀ ਕਿ ਤੂੰ ਬਹਿ, ਮੈਂ ਹੀ ਕਰ ਲਾਂ। ਆ ਵੇਖ ਲਓ, ਸਾਰੇ ਕੰਮ ਜਾਣਦੀ ਹੈ ਮੇਰੀ ਸੱਸ। ਮੈਨੂੰ ਹੌਲੀ ਹੌਲੀ ਸਿਖਾਈ ਜਾਂਦੀ ਹੈ ਕਿ ਐਵੇਂ ਮਧਾਣੀ ਨਾਲ ਦੁੱਧ ਰਿੜਕੀਦਾ ਹੈ, ਲੱਸੀ ਰਿੜਕੀਦੀ ਹੈ, ਘਿਓ ਬਣਾਈਦਾ ਹੈ। ਇਹ ਮੱਖਣ ਬਣ ਚੁੱਕਿਆ ਹੈ ਜੀ। ਇਹੋ ਜਿਹੀ ਸੱਸ ਕਿਸੇ ਹੋਰ ਨੂੰ ਨਹੀਂ ਮਿਲਣੀ, ਇੰਨੀ ਚੰਗੀ ਹੈ ਮੇਰੀ ਸੱਸ। ਮੇਰੇ ਸਰਦਾਰ ਜੀ ਵੀ ਹੈ, ਨਾਲੇ ਮੇਰੀ ਸੱਸ ਵੀ ਹੈ, ਸਾਰੇ ਕੰਮ ਬਈ ਆਪਾਂ ਨਹਾ ਧੋ ਲਏ ਹੈ ਤੇ ਜੁਲਫਾਂ ਮੈਂ ਅੱਜ ਵੀ ਖਿਲਾਰੀਆਂ ਹੋਈਆਂ ਕਿਉਂਕਿ ਮੈਂ ਸਿਰ ਨਹਾਈ ਹੈ।
ਚੱਲ ਯਾਰ, ਛੇਤੀ ਕਰ।
ਸਰਦਾਰ ਜੀ, ਮੇਰੀ ਗੱਲ ਸੁਣਨਾ, ਇੱਕ ਜ਼ਰੂਰੀ ਗੱਲ, ਜ਼ਰੂਰੀ ਗੱਲ ਕਰਨੀ ਹੈ, ਇੱਕ ਮਿੰਟ ਪਲੀਜ਼, ਰਿਕੁਐਸਟ ਸੁਣ ਲਓ ਮੇਰੀ ਯਾਰ। ਆਖੇ ਨਹੀਂ ਲੱਗਦੇ ਕਦੀ ਕਦਾਰ, ਬੜੇ ਢੀਠ ਹੋ ਜਾਂਦੇ ਨੇ। ਤੇ ਪਲੀਜ਼ ਮੈਂ ਚਲੋ ਸਰਦਾਰ ਜੀ ਦੇ ਆਉਣ ਤੋਂ ਬਾਅਦ ਹੀ ਇਹ ਗੱਲ ਕਹੂੰਗੀ ਤੁਹਾਨੂੰ, ਕਿਉਂਕਿ ਜੋ ਹੈ ਸਾਡੀ ਲਾਈਫ 'ਚ, ਜੋ ਅਸੀਂ ਹੈ ਇੱਕ ਦੂਜੇ ਦੇ ਨਾਲ ਹੀ ਹੈ। ਸਾਡਾ ਇੱਕ ਦੂਜੇ ਤੋਂ ਬਿਨਾਂ ਬਿਲਕੁਲ ਨਹੀਂ ਸਰਦਾ। ਮੇਰੇ ਬਾਲ ਸੁੱਕ ਜਾਣ ਤੇ ਮੈਂ ਸਿਰ ਵਾਹ ਲਵਾਂ ਤੇ ਉਹਦੇ ਬਾਅਦ ਅਸੀਂ ਚੱਲੇ ਹਾਂ ਜੀ ਮਾਰਕੀਟ। ਵੇਖਿਆ, ਮੇਰੇ ਸਰਦਾਰ ਜੀ ਮੋੜੇ ਆਏ। ਮੇਰੀ ਗੱਲ ਸੁਣ ਲਓ, ਬਹੁਤ ਜ਼ਰੂਰੀ ਗੱਲ ਕਰਨੀ ਆ। ਯਾਰ, ਇੰਨਾ ਸ਼ਰਮਾਇਆ ਨਾ ਕਰੋ, ਤੁਸੀਂ ਕਿਹੜਾ ਪਹਿਲੀ ਵਾਰੀ ਕੈਮਰੇ ਦੇ ਅੱਗੇ ਆਣਾ।
ਜਾ ਨਹੀਂ, ਖਾ ਲੇਂਗੇ।
ਖਾ ਲਏਂਗੀ? ਕੀ ਖਵਾ ਰਹੇ ਦੱਸੋ? ਅੱਛਾ, ਮੇਰੀ ਗੱਲ ਸੁਣੋ, ਮੈਂ ਇੱਕ ਚੀਜ਼ ਸੁਣਾਵਾਂ ਤੁਹਾਨੂੰ, ਇੱਕ ਗੱਲ ਦੱਸਾਂ।
ਛਿੱਤਰ। ਹੂੰ।
ਸਾਡੀ ਜਿਹੜੀ ਉਹ ਤੁਸੀਂ ਆਪਾਂ ਦੋਵੇਂ ਜਣੇ ਵੀਡੀਓ ਨਹੀਂ ਬਣਾਉਂਦੇ ਪਏ, ਮੈਂ ਜੁਲਫਾਂ ਖਿਲਾਰ ਕੇ ਬਿਮਾਰ ਦਿਸਦੀ ਹੈ ਨਾ, ਉਸ ਵੀਡੀਓ ਨੂੰ ਬਥੇਰਾ ਬਥੇਰਾ ਬਹੁਤ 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 ਜ਼ਿਆਦਾ ਪਿਆਰ ਮਿਲਿਆ, ਠੀਕ ਹੈ।
ਹੂੰ। ਹੂੰ।
ਇਹ ਆਪਣੇ ਦੋਵਾਂ ਦੀ ਸਪੋਰਟ ਨਾਲ, ਇੱਕ ਦੂਜੇ ਦਾ ਸਾਥ ਹੈ ਨਾ, ਇਹ ਤੋਂ ਬਿਨਾਂ ਤੇ ਉਹ ਪਿਆਰ ਮਿਲ ਹੀ ਨਹੀਂ ਸਕਦਾ ਸੀ।
ਬੜੀ ਪਿੰਡ 'ਚ ਬਦਨਾਮੀ ਹੋ ਗਈ ਬਾਈ।
ਕਿੱਥੇ ਬਦਨਾਮੀ ਹੋ ਗਈ? ਅਜੇ ਮੇਰੀ ਗੱਲ ਸੁਣੋ, ਜੇ ਬਦਨਾਮੀ ਕਰਨ ਨਾਲ ਵਧੀਆ ਕੋਈ ਚੱਲ ਜੇ ਕੰਮ ਤੇ ਹੋਰ ਕੀ ਚਾਹੀਦਾ? ਕੋਈ ਚੰਗੀਆਂ ਚੀਜ਼ਾਂ ਨੂੰ ਵੀ ਸੋਚੀਦਾ ਹੁੰਦਾ, ਬਦਨਾਮੀ ਬਾਰੇ ਨਹੀਂ ਸੋਚੀਦਾ। ਕੋਈ ਗੱਲ ਨਹੀਂ, ਹੱਸ ਕੇ ਗੱਲ ਕਰਦੇ ਨੇ ਲੋਕ। ਤੇ ਮੈਂ ਤੁਹਾਨੂੰ ਕਹਿ ਰਹੀ ਸੀਗੀ ਕਿ ਆਪਣੀ ਵੀਡੀਓ ਨੂੰ ਇੰਨਾ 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 ਲੋਕਾਂ ਨੇ, ਸਾਡੇ ਫੈਮਿਲੀ YouTube ਨੇ ਇੰਨਾ ਪਿਆਰ ਸਾਨੂੰ ਦਿੱਤਾ, ਉਹਦੇ ਲਈ ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਸ਼ੁਕਰਾਨਾ। ਤੇ ਤੁਸੀਂ ਸਾਡੀ ਲੌਂਗ ਵੀਡੀਓਜ਼ ਨੂੰ ਵੀ ਬਹੁਤ ਸਾਰਾ ਪਿਆਰ ਦਿਓ, ਕਿਉਂਕਿ ਸਾਡਾ ਜਿਹੜਾ ਵਾਚ ਟਾਈਮ ਹੈ ਹੁਣੇ ਬਹੁਤ ਘੱਟ ਤੇ ਚੱਲ ਰਿਹਾ। ਹੁਣੇ ਮੈਨੂੰ ਲੱਗਦਾ ਸਾਢੇ ਪੰਜ ਸੌ 'ਚ ਵੀ ਨਹੀਂ ਪਹੁੰਚਿਆ, ਸਾਢੇ ਚਾਰ ਸੌ ਤੇ ਚੱਲ ਰਿਹਾ। ਤੇ ਪਲੀਜ਼ ਸਾਡਾ ਵਾਚ ਟਾਈਮ ਹੈ ਜਿਹੜਾ ਉਹ ਵੀ ਕੰਪਲੀਟ ਕਰ ਦਿਓ। ਅਸੀਂ ਦੋਵੇਂ ਜਣੇ ਮਨ ਲਾ ਕੇ ਪੂਰੀ ਮਿਹਨਤ ਨਾਲ ਆਪਦੀ ਬੇਇੱਜ਼ਤੀ, ਇੱਜ਼ਤ ਸਾਰਾ ਕੁਝ ਕਰਵਾਈ ਜਾਂਦੇ ਹਾਂ, ਲੇਕਿਨ ਕੰਮ ਚੰਗਾ ਹੀ ਕਰ ਰਹੇ ਹਾਂ, ਲੇਕਿਨ ਲੋਕਾਂ ਨੂੰ ਪਸੰਦ ਆ ਰਿਹਾ, ਬਹੁਤ ਲੋਕਾਂ ਨੂੰ ਪਸੰਦ ਆ ਰਿਹਾ। ਲੇਕਿਨ ਕੁਝ ਛੋਟੀ ਸੋਚ ਵਾਲੇ ਹੁੰਦੇ, ਕੋਈ ਨਾ ਕੋਈ ਕਮੈਂਟ ਕਰ ਦਿੰਦਾ ਹੈ, ਠੀਕ ਹੈ। ਲੇਕਿਨ ਆਪਾਂ ਇਸ ਗੱਲ ਤੋਂ ਪਿੱਛੇ ਨਹੀਂ ਹਟਣਾ। ਹੁਣ ਅਸੀਂ ਦੋਵੇਂ ਜੀ ਮਿਹਨਤ ਕਰੀ ਜਾਵਾਂਗੇ YouTube ਦੀ, ਸਾਰੇ ਆਪਣੀ ਵੀਡੀਓਜ਼ ਤੇ, ਤੇ ਤੁਸੀਂ ਪਲੀਜ਼ ਪਲੀਜ਼ ਸਪੋਰਟ ਕਰਨਾ। ਹੁਣ ਆਪਾਂ ਚੱਲਦੇ ਹਾਂ ਮਾਰਕੀਟ। ਮੇਰੀਆਂ ਜੁਲਫਾਂ ਜਿਹੜੀਆਂ ਹੈਗੀਆਂ ਖਿਲਰੀਆਂ ਪਈਆਂ ਤੇ ਬਾਲ ਬੜੇ ਗੰਦੇ ਤੇ ਰਫ ਹੋਏ ਪਏ ਆ। ਮੈਂ ਤੇ ਆਪ ਕਹਿੰਦੀ ਹਾਂ ਕਿ ਹਾਏ ਯਾਰ, ਮੈਂ ਉਦਣ ਵੀਡੀਓ ਬਣਾਈ ਉਹ ਵਾਲੀ ਤੇ ਉਹਦੇ ਵਿੱਚ ਮੇਰੇ ਬਾਲ ਕਿੱਡੇ ਅਜੀਬ ਜਿਹੇ ਗੰਦੇ ਗੰਦੇ ਵਾਈਟ ਵਾਈਟ ਨਜ਼ਰ ਆ ਰਹੇ ਨੇ। ਚੱਲ ਕੋਈ ਨਹੀਂ, ਇਹ ਮਿਹਨਤ ਦਾ ਨਤੀਜਾ ਹੈ ਜਿਹੜਾ ਆਪਾਂ ਨੂੰ ਵੇਖਣ ਨੂੰ ਮਿਲੇਗਾ, ਹੈ ਨਾ? ਚਲੋ ਜੀ, ਮੈਂ ਤਿਆਰ ਹੋ ਜਾਵਾਂ। ਅਸੀਂ ਪਹੁੰਚ ਗਏ ਹਾਂ, ਸਟੇਸ਼ਨਰੀ ਸ਼ਾਪ ਤੇ ਖੜੇ ਹਾਂ ਤੇ ਬੱਚਿਆਂ ਨੇ ਬਲੈਕ ਬੋਰਡ ਮੰਗਾਇਆ ਸੀ ਤੇ ਬਲੈਕ ਬੋਰਡ ਦੇਖਦੇ ਪਏ ਹਾਂ ਤੇ ਨਾਲ ਕਾਫੀ ਸਾਰੀ ਸਟੇਸ਼ਨਰੀ ਇੱਦਾਂ ਦੀ ਹੈ ਕਿ ਜੇ ਬੱਚੇ ਨਾਲ ਆ ਜਾਂਦੇ ਤੇ ਉਹਨਾਂ ਨੇ ਕੁਛ ਨਾ ਕੁਛ ਨਾਲ ਲੈ ਕੇ ਜਾਣਾ ਹੀ ਜਾਣਾ ਸੀ। ਇੱਕ ਚੀਜ਼ ਦਿਖਾਵਾਂ ਮੈਂ ਤੁਹਾਨੂੰ, ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਪਸੰਦ ਆਉਂਦੀਆਂ, ਫਿਰ ਜਿੱਥੇ ਆ ਜਾਣ ਅੜ ਜਾਂਦੇ ਨੇ ਕਿ ਲੈ ਕੇ ਦਿਓ ਹੁਣ ਬਸ। ਆਹ ਕੀ ਚੀਜ਼ ਹੈ ਯਾਰ?
ਹੈਲੋ।
ਊੜਾ ਐੜਾ ਤੇ ਪਿੱਛੇ ਕੀ ਲਿਖਿਆ ਹੈ?
ਮਾਰਨੀ।
ਅੱਖਰ।
ਅੱਖਰ ਸ਼ੋਧ ਬੋਧ।
ਓਕੇ।
ਇੱਦਾਂ ਦਾ ਕੁਝ ਇੰਗਲਿਸ਼ 'ਚ ਵੀ ਮਿਲ ਜੇਗਾ, ਏ ਫੋਰ ਐਪਲ ਵਗੈਰਾ।
ਉਹ ਥੋੜਾ ਵੱਡਾ ਸਾਈਜ਼ ਹੋਏਗਾ।
ਦਿਖਾਣਾ ਵੀਰ ਜੀ, ਮੇਰੀ ਛੋਟੀ ਬੇਟੀ ਦੇ ਕੰਮ ਆਣਗੇ। ਵਧੀਆ ਚੀਜ਼ ਹੈ। ਆਪਾਂ ਤੇ ਸਕੂਲ ਹੀ ਬਣਾ ਦੇਣਾ ਲੱਗਦਾ ਘਰ ਨੂੰ। ਇੱਦਾਂ ਦੀਆਂ ਚੀਜ਼ਾਂ ਬੱਚੇ ਪਸੰਦ ਕਰਦੇ ਨੇ। ਨਵੀਂ ਆਈ ਹੈ ਹੁਣ ਸਟੇਸ਼ਨਰੀ ਤੇ ਸ਼ਾਪ ਤੇ। ਹਾਂ, ਇੱਦਾਂ ਦੇ ਲੈਮੀਨੇਸ਼ਨ 'ਚ ਨਹੀਂ ਮਿਲੇਗਾ?
ਉਹ ਫਿਰ ਉਹ ਵਾਲਾ ਵੱਡਾ ਸਾਈਜ਼, ਉਹ ਜਿਹੜਾ ਲੱਗਿਆ ਬਾਹਰ।
ਹਾਂ, ਉਹ ਉਹ ਦਿਖਾਓ। ਹਾਂ, ਅਸੀਂ ਆ ਗਏ ਬੇਕਰੀ ਸ਼ਾਪ ਤੇ। ਕਿੱਡਾ ਵੱਡਾ ਬਲੈਕ ਬੋਰਡ ਚੁੱਕ ਲਿਆ ਨਾ, ਬੜੇ ਔਖੇ ਹੋ ਗਏ ਅਸੀਂ। ਚੀਜ਼ ਵੀ ਲੈਣੀ ਆ ਬਈ। ਮੈਂ ਆਪਣੀ ਬੇਟੀ ਨੂੰ ਕਿਹਾ ਸੀ ਪੀਜ਼ਾ ਖਵਾਉਣ ਵਾਸਤੇ ਤੇ ਹੁਣ ਪੀਜ਼ਾ ਦਾ ਸਮਾਨ ਲੈ ਲਈਏ। भी एक चीज दे दो।
गाने वाला।
हाँ, पिज्जा के लिए।
मनदीप, एक पिज्जा चीज दे दे। दो सौ ग्राम चाचा देना।
जो हाँ।
दो सौ ग्राम।
और उतने के कुछ और वेजिटेबल्स ਵੀ ਲੈਣੀਆਂ ਪੈਣਗੀਆਂ। ਪਹਿਲੇ ਬਿਸਕਿਟ ਵਗੈਰਾ ਲੈ ਲਈਏ। ਸੋਹਣਾ ਲੱਗ ਰਿਹਾ ਯਾਰ, ਰਹਿਮ ਵਾਸਤੇ ਲੈ ਚੱਲਦੀ। ਰਹਿਮ ਵੀ ਖੁਸ਼ ਹੋ ਜਾਏਗੀ। ਉਹਨੇ ਬਲੈਕ ਬੋਰਡ ਦਾ ਨਿਆਣੀ ਨੇ ਕੀ ਕਰਨਾ, ਇਹਦੇ ਨਾਲ ਖੇਡ ਲੇਗੀ। ਚਲੋ। ਹੂੰ ਇੰਨਾ ਕੰਮ ਹੁਣੇ ਹੀ ਕਰ ਦੋਗੇ ਤੁਸੀਂ, ਹੈ ਨਾ? ਵੀਰੋ, ਰਹਿਮ ਨੇ ਵੇਲੇ ਡਬਲ ਡਬਲ ਕੱਪੜੇ ਪਾਏ, ਤੂੰ ਵੀ ਪਾ ਲੈ ਪੁੱਤ, ਪਤਲੀ ਜਿਹੀ ਟੀ-ਸ਼ਰਟ 'ਚ ਬਿਮਾਰ ਹੋ ਜਾਏਗਾ।
ਤੂੰ ਵੀ ਪਾਪ ਮਾਰ ਹੋ ਜਾਏਗਾ ਯਾਰ।
ਜਦੋਂ ਜਾਊਂਗਾ ਟਿਊਸ਼ਨ ਮੈਂ ਪਾ ਲੂੰਗਾ।
ਪੁੱਤ, ਟਿਊਸ਼ਨ ਜਾਣ 'ਚ ਇੱਕ ਘੰਟਾ ਪਿਆ, ਉਦੋਂ ਤੱਕ ਐਵੇਂ ਠੰਡ 'ਚ ਠਰਦਾ ਰਹੇਗਾ?
ਨਹੀਂ, ਗਰਮੀ ਲੱਗਦੀ ਹੈ।
ਚੱਲ ਮੈਂ ਲੈ ਕੇ ਆਣੀ ਤੁਹਾਡੇ ਵਾਸਤੇ ਚਾਹ ਪਾਣੀ। ਬੱਚਿਆਂ ਨੂੰ ਦੂਸਰੇ ਕਮਰੇ 'ਚ ਅਸੀਂ ਬਿਠਾ ਲਿਆ ਤੇ ਹੁਣ ਲੈ ਕੇ ਚੱਲੇ ਹਾਂ ਜੋ ਕੁਝ ਵੀ ਅਸੀਂ ਬੱਚਿਆਂ ਵਾਸਤੇ ਲੈ ਕੇ ਆਏ ਹਾਂ। ਲਓ ਜੀ, ਫੜੋ। ਦੇਖਦਾ ਕਿਵੇਂ ਰਹਿੰਦਾ ਨਹੀਂ?
ਆ ਗਿਆ।
ਚਲੋ ਜੀ, ਬੱਚੇ ਕੀ ਕਰਦੇ ਨੇ ਅੱਗੋਂ। ਰੁਕੋ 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 ਰੁਕੋ, ਵੇਖਾਂ।
ਆਵੇ ਤੁਹਾਡੇ ਬੈਠੇ ਪੈਨਸ਼ਨ ਲਿਆਂਦੀ ਪੈਨਸ਼ਨ।
ਕਿਵੇਂ?
ਮੇਰੇ ਵਾਸਤੇ ਲਿਆਂਦੀ ਹੈ ਪੈਨਸਲ।
ਆਹੋ, ਸਾਰਾ ਕੁਝ ਤੇਰੇ ਵਾਸਤੇ ਹੈ। ਆ ਵੀ ਰਹਿਮ ਦੀ ਤੇ ਆ ਚੀਜ਼ਾਂ ਪੈਨਸਲ ਦੀ ਤੇ ਰਹਿਮ ਦੀਆਂ।
ਆ ਇੱਕ ਤੇਰੇ ਵਾਸਤੇ ਲੈ ਕੇ ਆਏ ਆ ਸੈਲੋ ਟੇਪ, ਇੱਕ ਡਬਲ ਵਾਲੀ ਸੈਲੋ ਟੇਪ ਤੇ ਇੱਕ ਸਿੰਗਲ ਟੇਪ ਤੇ ਇੱਕ ਸੀਜ਼ਰ।
ਆ ਰਹਿਮ ਤੁਹਾਡਾ ਦੋਵੇਂ ਚੀਜ਼ਾਂ
ਤੈਨੂੰ ਸਟੇਸ਼ਨਰੀ 'ਚ ਇਹੋ ਜਿਹੀ ਚੀਜ਼ਾਂ ਦੀ ਲੋੜ ਪੈਂਦੀ, ਇਹ ਸਰਪ੍ਰਾਈਜ਼ ਤੇਰੇ ਤੇਰੇ ਵਾਸਤੇ। ਇੱਕ ਵੀ ਕਿਵੇਂ ਬੈਠੀ ਚੁੱਪਚਾਪ। ਤੇ ਇੱਧਰ ਵੀ ਤੇ ਵੇਖ ਲੈ। ਆ ਮੇਰੇ ਰਹਿਮ ਪੁੱਤ ਵਾਸਤੇ ਹੈ ਬਾਈ।
ਪੈਨਸਲ ਮੈਨੂੰ ਚਾਹੀਦੀ ਸੀ। ਗੰਦਾ ਟਿਫਨ ਨਾ ਕੋਈ ਸਪੇਸ ਵੀ ਨਾ ਆਵੇ ਇੰਨੀ ਕੋਈ ਸਪੇਸ।
ਆਏ ਹਾਏ, ਆਏ ਹਾਏ, ਆਏ ਹਾਏ, ਵੇਖਾਂ ਕਿਵੇਂ ਕਰਦੀ ਏ,
ਪੰਜ ਸੌ ਦਾ ਹੈ। ਹਾਂ,
ਗੱਲਾਂ ਕਰਦੀ ਐ, ਸੜਦੀ ਬੜਾ ਹੈ ਏਕਮ ਤੂੰ ਵੈਸੇ। ਨਿਆਣਿਆਂ ਨਿੱਕੀਆਂ ਨਿੱਕੀਆਂ ਕੋਲੋਂ ਕੀ ਮਿਲਦਾ ਹੈ ਤੈਨੂੰ ਐਵੇਂ ਕਰਕੇ?
ਪੜੀ ਜਾਂਦੇ ਨੇ ਡੰਗਰ ਛੱਡ
ਆ ਜਿਹੜੀ ਸੀਜ਼ਰ ਵੇਖ ਰਹੇ ਹੋ ਨਾ ਤੁਸੀਂ, ਆ ਮੈਂ ਏਕਮ ਦੀ ਜ਼ੁਬਾਨ ਕੱਟਣ ਵਾਸਤੇ ਲਿਆਈ ਹੈ, ਜਿਹੜੀ ਜ਼ਿਆਦਾ ਲਬਰ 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 ਕਰਦੀ ਹੈ, ਬੜਾ ਬੋਲਦੀ ਹੈ।
ਲੈ ਫੜੋ।
ਕਟਾ ਏਕਮ, ਦਿਖਾ ਕਿੰਨੀ ਕੁ ਲੰਮੀ ਹੈ ਤੇਰੀ ਜੀਭ। ਆ ਤੇਰੀ ਨੂੰ ਇੱਕ ਨਿਸ਼ਾਨ ਨਾ ਪਾ। ਹੁਣ ਇਹਦੇ ਵਾਸਤੇ ਜਗ੍ਹਾ ਵੇਖੋ ਤੁਸੀਂ ਕਿੱਥੇ ਇਹਨੂੰ ਲਗਾਉਣਾ ਹੈ।
ਇਹ ਟੰਗਣ ਵਾਸਤੇ ਬਣਿਆ ਆਵੇ, ਟੰਗਣਾ ਹੈ।
ਹਾਂ, ਦੋਨੋਂ ਸਾਈਡ ਹੈ ਏਕਮ ਇਹਦੀ।
ਮਾਰਕਰ ਲੈ ਕੇ ਆਏ
ਓ ਮਾਰਕਰ ਹੈ ਨਹੀਂ ਆਪਣੇ ਘਰੇ?
ਮਾਰਕਰ। ਚਲੋ ਤਾਂ ਮੰਡੀ ਚੱਲਿਆ, ਮੈਂ ਲਈ ਆਉਂਗਾ। ਉਹ ਦੂਜਾ ਤਾਂ ਹੈਗਾ ਬਲੇ।
ਚੌਕ ਵਾਲੀ ਨਾ ਸਾਈਡ ਤੁਹਾਡੀ, ਮਤਲਬ ਮੇਰੀ ਵਾਈਟ ਬੋਰਡ ਵਾਲੀ ਸਾਈਡ ਹੈ, ਠੀਕ ਹੈ ਨਾ? ਨਹੀਂ ਜੀ, ਨਹੀਂ ਛੇੜਨਾ ਵੀ। ਦੋਨੋਂ ਹੀ ਯੂਜ਼ ਕਰਨਾ, ਦੋਨੋਂ
ਹਾਂ ਪੁੱਤ, ਤੁਸੀਂ ਦੋਵੇਂ ਯੂਜ਼ ਕਰੋ, ਦੋਵੇਂ।
ਯੂਜ਼ ਕਰ ਲਾ।
ਹਾਂਜੀ, ਯੂਜ਼ ਕਰਨਾ ਹੈ ਮੇਰੀ ਧੀ ਨੇ।
ਵੀਰੋ, ਇਹ ਕੁਛ ਨਹੀਂ ਕਰਨਾ, ਹੁਣ ਕਿੱਥੇ ਚੱਲੇ ਆ?
ਮੰਮਾ, ਇਹ ਨਾ ਇਹ ਕਰੋ।
ਆ ਜਿਹੜੀ ਕੁੜੀ ਨੇ ਜਿੰਨਾ ਮਰਜ਼ੀ ਚੀਜ਼ਾਂ ਦਵਾ ਲਓ, ਇਹਦਾ ਮੂੰਹ ਮੈਂ ਸਿੱਧਾ ਨਾ ਕਰ ਪਾਈ ਹੈ ਤੇ ਨਾ ਮੈਂ ਕਰ ਸਕਦੀ ਹਾਂ। ਪਤਾ ਨਹੀਂ ਇਹ ਕਿੱਥੋਂ ਦੇਵੀ ਪ੍ਰਗਟ ਹੋ ਗਈ ਹੈ ਮੇਰੇ ਘਰੇ।
ਕੀ ਹੈ ਯਾਰ, ਮਿੱਠੇ ਮਾਮਲੇ ਵਾਲਾ।
ਬਈ ਅਗਰ ਤੁਸੀਂ ਇਹਨਾਂ ਦੀ ਫਰੈਂਡਸ ਹੈਗੇ ਹੋ ਨਾ, ਸਕੂਲ 'ਚ ਵਲੌਗ ਵੇਖ ਰਹੇ ਹੋ ਤੇ ਵੇਖ ਲਓ ਇਹ ਕਿਵੇਂ ਦੀ ਹੈ ਏਕਮ। ਇੱਕ ਸਕੂਲੇ ਹੀ ਸਿਰਫ ਐਕਟਿੰਗ ਜੀ ਕਰਦੀ ਚੰਗੇ ਹੋਣ ਦੀ, ਲੇਕਿਨ ਇਹ ਚੰਗੀ ਚੁੰਗੀ ਕੋਈ ਨਹੀਂ ਹੈਗੀ।
ਉਹਨਾਂ ਨੂੰ ਪਹਿਲੇ ਹੀ ਪਤਾ, ਦੱਸਣ ਦੀ ਲੋੜ ਹੀ ਨਹੀਂ। ਸਹੀ ਹੈ ਆ ਵਾਲਾ। ਪਾਪਾ ਖੋਲੋ।
ਤੇ ਖਾ ਲੈ ਤੂੰ ਮੇਰੇ ਤੋਂ ਬੰਦਰੀਏ।
ਹੂੰ
ਮੇਰਾ ਰੈਮ ਪੁੱਤ ਬੜਾ ਖੁਸ਼ ਹੈ ਭਾਈ, ਬੜਾ ਹੀ ਖੁਸ਼ ਹੈ ਮੇਰਾ ਛੋਨਾ ਜਿਹਾ। ਵੀਰੇ, ਤੁਸੀਂ ਖੁਸ਼ ਹੋ? ਹੈਂ?
ਰਜਿਸਟਰ ਕਿੱਥੇ ਰੱਖਿਆ ਹੈ?
ਹੈਂ?
ਰਜਿਸਟਰ।
ਡਸਟਰ ਔਰ ਡਸਟਰ ਵੀ ਦੇ ਦਾਂਗੇ ਤੁਹਾਨੂੰ।
ਹਾਂ।
ਤੇ ਟਿਫਿਨ ਪਸੰਦ ਆ ਗਿਆ ਵੀਰ ਨੂੰ? ਆ ਗਿਆ?
ਮੈਂ ਇਹਨੂੰ ਕੀ ਕਰਨਾ?
ਚਲੋ ਸੰਭਾਲ ਲਓ ਹੁਣ ਆਪਦੀ ਆਪਦੀਆਂ ਚੀਜ਼ਾਂ।
ਡੈਡੀ, ਸਾਰੇ ਪੈਨਸਲ।
ਛੇ ਛੇ ਕਰ ਲਓ, ਛੇ ਛੇ।
ਉਹ ਵੀ ਮੰਗਣ ਡਈ ਹੈ।
ਏਕਮ, ਤੂੰ ਵੀ ਲੈਣੀ ਹੈ ਪੈਨਸਿਲ? ਐਵੇਂ ਕਰੋ ਨਾ, ਦੋ ਨੂੰ ਦੇ ਦਿਓ, ਦੋ ਦੋ ਦੇ ਦਿਓ ਸਾਰਿਆਂ ਨੂੰ।
ਨਾ ਬਣਾ ਲਓ।
ਬਈ ਆਪਾਂ ਚੱਲੇ ਆ ਹੁਣ ਭੂਆ ਘਰੇ, ਭੂਆ ਦਾ ਅਚਾਰ ਪਾਣ, ਨਹੀਂ ਸੌਰੀ, ਭੂਆ ਘਰੇ ਚੱਲੇ ਹਾਂ ਅਸੀਂ ਮਿਰਚਾਂ ਦਾ ਅਚਾਰ ਪਾਣ। ਸਾਹਮਣੇ ਹੀ ਘਰ ਹੈਗਾ ਤੇ ਬੜੀ ਦੇਰ ਹੋ ਗਈ ਭੂਆ ਜੀ ਨੂੰ, ਕਈ ਦਿਨ ਹੋ ਗਏ ਕਹਿੰਦਿਆਂ ਨੂੰ। ਬਸ ਹੁਣ ਮੈਂ ਜਾ ਰਹੀ ਹਾਂ ਬਈ ਉਹਨਾਂ ਦੇ ਘਰੇ, ਤੇ ਤੁਰੇ ਚਲੋ ਤੁਸੀਂ ਵੀ ਮੇਰੇ ਨਾਲ। ਭੂਆ ਦੇ ਘਰੇ ਅਸੀਂ ਆ ਗਏ ਹਾਂ। ਭੂਆ ਜੀ ਗਏ ਹੋਏ ਨੇ ਗੁਰਦੁਆਰੇ ਮੱਥਾ ਟੇਕਣ, ਤੇ ਉਦੋਂ ਤੀਕਰ ਮੈਂ ਤੁਹਾਨੂੰ ਇਹਨਾਂ ਦੇ ਬਾਗ ਬਗੀਚਾ ਵਿਖਾ ਦਾਂ।
ਅਮਰੂਦ ਵੇਖ ਲਓ ਜੀ, ਲੇਕਿਨ ਹੁਣੇ ਕੱਚੇ ਨੇ। ਹਾਏ ਚੋਰ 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 ਨੇ ਪੱਕਾ ਅਮਰੂਦ ਤੋੜ ਲਿਆ। ਦਿਖਾਣਾ ਸੱਚੀ ਪੱਕਾ ਹੈ?
ਜੋਰ
ਲੈ ਵੀ ਪੱਕੇ ਅਮਰੂਦ ਵੀ ਲੱਗੇ ਹੋਏ ਨੇ। ਵੇਖ ਲਓ, ਭੂਆ ਜੀ ਘਰੇ ਨਹੀਂ ਹੈਗੇ ਤੇ ਅਸੀਂ ਨਜਾਇਜ਼ ਫਾਇਦਾ ਚੋਰੀਆਂ ਕਰਦੇ ਪਏ ਹਾਂ ਇੱਥੇ ਆ ਕੇ। ਵਾਹ ਯਾਰ, ਸੰਤਰੇ ਵੀ ਲੱਗੇ ਹੋਏ ਨੇ ਹਨਾ। ਆ ਲੈ ਕਾ, ਵਾਹ ਕੀ ਬਾਤ ਹੈ ਯਾਰ, ਕਾਸ਼ ਸਾਡੇ ਘਰੇ ਵੀ ਲੱਗੇ ਹੁੰਦੇ, ਸਾਡੇ ਥਾਂ ਹੀ ਨਹੀਂ ਹੈਗੀ ਇੰਨੀ। ਆ ਤੇ ਪਤਾ ਨਹੀਂ ਕਾਹਦਾ ਹੁੰਦਾ, ਤੂਤ ਕਿ ਸਤੂਤ ਕੁਛ ਐਵੇਂ ਹਨਾ। ਮੈਂ ਨਹੀਂ ਅਮਰੂਦ ਖਾਂਦੀ, ਤੁਹਾਨੂੰ ਪਤਾ ਵੀ ਹੈ, ਮੁਝੇ ਅਮਰੂਦ ਨਹੀਂ ਪਸੰਦ। ਹੈਲੋ ਵੀ ਪੁਦੀਨਾ ਵੀ ਲੱਗਿਆ ਹੋਇਆ ਇਹਨਾਂ ਦੇ ਘਰੇ ਬਈ, ਜਦੋਂ ਮਰਜੀ ਜੀ ਕਰੇ ਚਟਨੀ ਬਣਾਉਣ ਦਾ ਖਾ ਲਓ। ਆਹ ਵੇਖੋ ਬਈ, ਵੈਲਵੇਟ ਦਾ ਪੌਦਾ ਏ, ਕਿੱਡਾ ਸੋਹਣਾ ਸਿਲਕ, ਸੌਫਟ ਸੌਫਟ। ਹੁਣ ਆ ਜਾਣ ਬਈ, ਫਿਰ ਅਚਾਰ ਵੀ ਪਾ ਦਾਂਗੇ, ਉਦੋਂ ਤੀਕਰ ਘੁੰਮ ਫਿਰ ਲਈਏ ਇੱਥੇ। ਉਹ ਅਮਰੂਦ ਤੇ ਵੇਖੋ ਯਾਰ, ਕਿੱਡੇ ਵੱਡੇ ਵੱਡੇ ਅਮਰੂਦ ਲੱਗੇ ਨੇ, ਲੇਕਿਨ ਉਹਨੇ ਕੱਚੇ ਕੱਚੇ ਨੇ, ਵਿਰਲੇ ਵਿਰਲੇ ਜੇ, ਉਵੇਂ ਸੋਹਣੇ ਨੇ। ਆਪਾਂ ਇੱਕ ਫੋਟੋ ਨਾ ਖਿੱਚ। ਇੱਕ ਪਾਸੇ ਭੂਆ ਜੀ ਰੋਟੀਆਂ ਬਣਾ ਰਹੇ ਤੇ ਮੈਨੂੰ ਅਚਾਰ ਵਾਸਤੇ ਬੁਲਾ ਲਿਆ ਇਹਨਾਂ ਨੇ। ਭੂਆ ਜੀ, ਜੇ ਲੋੜ ਪਈ ਨਾ ਐਵੇਂ ਹੀ ਦੁਬਾਰਾ ਚੰਗੀ ਤਰ੍ਹਾਂ ਤੇਲ ਗਰਮ ਕਰਕੇ, ਕੱਚਾ ਨਾ ਰਵੇ,
ਹਾਂ ਹਾਂ। ਅੱਛਾ। ਅੱਛਾ।
ਠੀਕ ਹੈ, ਤੈਨੂੰ ਠੰਡਾ ਕਰਕੇ ਹੋਰ ਪਾ ਲੈਣਾ ਇਹਦੇ ਵਿੱਚ ਤੇਲ, ਠੀਕ ਹੈ।
ਚਲੋ ਠੀਕ, ਪਾ ਲਓ। ਗਰਮ ਕਰਕੇ ਮਾਰ ਕੇ ਪਾ।
ਚਮਚ ਬੜੇ ਛੋਟੇ ਛੋਟੇ ਖਿਡੌਣੇ ਜੇ।
ਨਹੀਂ, ਵੱਡੇ ਵੀ ਖਾ ਲੈਣੇ।
ਨਹੀਂ ਨਹੀਂ, ਰਹਿਣ ਦਿਓ। ਆ ਢੱਕਣ ਇਹਦਾ।
ਹਾਂ।
ਲਓ ਜੀ, ਸਿਰਕਾ ਹੈਗਾ?
ਹਾਂ।
ਲਿਆਓ।
ਛਿਲਕਾ।
ਵਾਹਿਗੁਰੂ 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 ਵਾਹਿਗੁਰੂ, ਮਿਹਰ ਕਰੀ ਬਾਬਾ।
ਲੈ। ਆ ਛਿਲਕਾ।
ਨੈ ਪੁੱਤ, ਕਿਵੇਂ ਆ?
ਇਹ ਸਕੂਲੋਂ ਆ ਗਈ ਤੇਰੀ ਛੰਤਰੀ ਵੀ ਦੱਸਦੀ ਨੀ।
ਹੂੰ
ਰੋਟੀ ਖਾਣੀ ਆ? ਰੋਟੀ ਖਾ ਲਾ, ਖਾ ਲਾ, ਪਕਾਉਣ ਡਈ ਹਾਂ।
ਹਮ ਹੁਣ ਦੋ ਕੁ ਦਿਨਾਂ ਚ ਬਣ ਜਾਏਗਾ ਵੈਸੇ, ਖਾ ਲੈਣਾ, ਸਵੇਰ ਤੀਕਰ ਤੇ ਬਣ ਹੀ ਗਿਆ ਸਮਝੋ।
ਸਵੇਰ ਤੱਕ ਬਣ ਜਾਏਗਾ।
ਹੋਰ
ਮੇਰਾ ਹੁਣੇ ਪਾਣੀ ਮੂੰਹ ਚ ਆਉਣ ਡਿਆ ਜੀ।
ਹੂੰ।
ਤੁਸੀਂ ਹੁਣ ਖਾ ਲਓ, ਹੋਰ ਕੀ ਹੈ, ਇੱਕ ਵਾਰੀ ਖਾ ਕੇ ਤੇ ਵੇਖ ਲਓ।
ਨਹੀਂ, ਮੈਂ ਤਾਂ ਆਪ ਅਸੀਂ ਮਿਰਚਾਂ ਪਾ ਕੇ ਨਾ ਜਿਵੇਂ ਤੇ ਰਾਤ ਨੂੰ ਖਾ ਲਈ ਚ ਵਧੀਆ ਬਣ ਜਾਂਦੀਆਂ ਨੇ।
ਹਾਂ। ਮੈਂ ਤਾਂ ਮੇਰਾ ਤਾਂ ਹੁਣੇ ਪਾਣੀ
ਹਾਂ, ਸਾਡੇ ਦੁਬਾਰਾ ਪਾਣ ਵਾਲਾ ਏ।
ਹੂੰ।
ਆਉਣ ਡਿਆ ਮੂੰਹ ਚ, ਕਦੋਂ ਜਾ ਕੇ ਨਹੀਂ ਚਾਰ ਪਾ ਕੇ ਦੇ ਪ੍ਰੀਤ, ਚਾਰ ਪਾ ਕੇ ਦੇ।
ਇਹਨੂੰ ਨਾ ਕਿਸੇ ਡੱਬੇ 'ਚ ਪਾ ਲਾ।
ਆਹ ਡੱਬਾ ਕੋਲ ਪਿਆ।
ਕਿਹੜਾ?
ਹਾਂ ਵੀ ਚਿੱਟਾ ਜਿਹਾ ਆਹ ਮੈਂ ਮਿਕਸੀ ਦੇ ਉੱਪਰ।
ਅੱਛਾ।
ਆ ਪਿਆ ਪਿਆ।
ਹਾਂ।
ਆ ਸਰਦਾਰ ਜੀ ਨੇ ਸਾਰਾ ਡੱਬਾ ਵਿਹਲਾ ਕਰਤਾ ਈ। ਹੁਣ ਮੈਂ ਕਈ ਦਿਨ ਦਾ ਰੋਲਾ ਪਾ ਰਹੀ ਹਾਂ, ਮਿਰਚਾਂ ਲੈ ਆਈਏ, ਮਿਰਚਾਂ। ਅੱਜ ਸਿਰਫ ਤੁਹਾਡੇ ਵਾਸਤੇ ਲਿਆਏ ਆ।
ਲਿਆਂਦੀਆਂ ਤੁਸੀਂ?
ਉਹ ਕਹਿੰਦੇ ਤੂੰ ਆਪਦੀਆਂ ਬਾਅਦ ਚ ਲੈ ਲਈ, ਪਹਿਲੇ ਉਹਨਾਂ ਦਾ ਪਾਇਆ।
ਲੈ, ਤੇ ਆਪਦੀਆਂ ਨਾਲ ਹੀ ਲੈ ਆਉਣੀਆਂ ਸੀ।
ਫਿਰ ਟਾਈਮ ਨਹੀਂ। ਹੁਣ ਕੱਲ ਜਾਂ ਪਰਸੋਂ ਦੋ ਕੁ ਦਿਨਾਂ ਤੱਕ ਲੈ ਕੇ ਆਵਾਂਗੇ।
ਚੱਲ ਇੱਧਰੋਂ ਲੈ ਜਾ, ਮੈਂ ਕਿਹਾ ਇੱਕਿਆ ਖਾ ਲੈਣਾ ਹੈ।
ਨਹੀਂ ਹੈਗਾ ਅਚਾਰ ਨੇ, ਹੁਣੇ ਤੇ ਪਿਆ ਏ, ਹੁਣੇ ਦੋ ਤਿੰਨ ਦਿਨ ਲੰਘ ਜਾਣੇ ਆ।
ਅੱਛਾ। ਅੱਛਾ, ਮੈਂ ਇੱਧਰੋਂ ਲੈ ਜਾਂਦੀ, ਇੱਕ ਨਾ ਇੱਕ ਇੱਕਿਆ ਖਾਦਾ ਜਾਣਾ।
ਨਹੀਂ ਨਹੀਂ, ਹੁਣੇ ਹੈਗਾ ਦੋ ਤਿੰਨ ਦਿਨ ਲੰਘ। ਸਭ ਤੋਂ ਜ਼ਿਆਦਾ ਖਾਂਦੇ ਹੀ ਇਹੋ ਹੈ।
ਸਵਾਦ ਲੱਗਦਾ।
ਚਲੋ ਬਈ, ਆ ਲਓ, ਬਣ ਗਿਆ ਜੀ ਅਚਾਰ। ਚਲੋ ਇੱਕ ਆਪਾਂ ਚੱਲੀਏ ਹੁਣ। ਲੋ ਜੀ, ਆਪਾਂ ਆ ਗਏ ਘਰੇ, ਅਚਾਰ ਪਾ ਆਏ ਆ, ਨਾਲੇ ਦਾਲ ਦੀ ਕਟੋਰੀ ਲੈ ਆਏ ਇੱਕ, ਨਾਲ ਦਾਲ ਮਿਲ ਗਈ ਆਪਾਂ ਨੂੰ ਅਚਾਰ ਪਾਣ ਦੀ ਖੁਸ਼ੀ 'ਚ।
ਆਹੋ।
ਪਕਾਓ ਰੋਟੀਆਂ, ਹੁਣ ਖਾਈਏ। ਅੱਜ ਸਰਦਾਰ ਜੀ ਬਣਾਉਣਗੇ ਰੋਟੀ ਤੇ ਮੈਂ ਖਾਵਾਂਗੀ। ਸਰਦਾਰ ਜੀ ਕਹਿੰਦੇ ਅੱਜ ਤੂੰ ਬਹਿ, ਥੱਕੀ ਪਈ ਵਿਚਾਰੀ ਤੂੰ।
ਲੈ ਵੀ ਇਹਨਾਂ ਕਾ ਚੋਕਰ ਸਵੇਰੇ ਫਿਰ।
ਹੁਣ ਇਸੇ ਨਾਲ ਬਈ ਮੈਂ ਵਲੌਗ ਨੂੰ ਕਰ ਰਹੀ ਹਾਂ ਐਂਡ। ਮੈਂ ਸਵੇਰ ਦੀ ਖੱਪ ਗਈ ਕੰਮ ਕਰ ਕਰਕੇ, ਮੇਰੀ ਧੀ ਬੈਠੀ ਬਿਸਤਰੇ 'ਚ। ਵੀ ਇਸ ਨਾਲ ਸੱਚੀ ਮੈਨੂੰ ਵਲੌਗ ਐਂਡ ਕਰਨਾ ਪੈਣਾ, ਮੈਂ ਤੇ ਥੱਕੀ ਪਈ ਹਾਂ ਅੱਜ, ਬੜੀ ਜ਼ਿਆਦਾ ਕੰਮ ਕੀਤਾ ਮੈਂ।
ਕਿੱਥੇ ਆ?
ਇਹ ਰੋਜ਼ ਛਿੱਤਰ ਖਾਣ ਵਾਲੀ ਗੱਲਾਂ ਕਿਉਂ ਕਰਦੀ? ਪੁੱਛਦੀ ਕੀ ਕੀਤਾ ਹੈ? ਤੂੰ ਕੀ ਕੀਤਾ ਹੈ?
ਮੈਂ ਸਕੂਲੇ ਗਏ, ਹੁਣ ਅਸੀਂ ਟਿਊਸ਼ਨ ਤੋਂ ਆਏ, ਹੁਣ ਕਾਪੀ ਕੰਪਲੀਟ ਕਰਦੇ ਪਏ। ਦੱਸੋ।
ਇਹ ਤਾਂ ਤੁਸੀਂ ਆਪਦੇ ਵਾਸਤੇ ਕਰਦੇ ਹੋ, ਮੇਰੇ ਵਾਸਤੇ ਕੀ ਕਰਦੇ ਹੋ?
ਉਹ ਨਾ ਬਤਾਇਆ, ਠੀਕ ਆ?
ਹੂੰ ਚਲੋ ਜੀ, ਮੈਂ ਸੱਚੀ ਐਂਡ ਕਰਨ ਜਾ ਰਹੀ ਹਾਂ।
ਮੰਮੀ, ਤੁਹਾਡੇ ਹੱਥਾਂ ਵਿੱਚ ਅਚਾਰ ਦੀ ਸਮੈਲ ਬੜੀ ਆਉਂਦੀ ਫਿਰ ਡਿਟੋਲ ਨਾਲ ਕਰਕੇ ਆਓ।
ਇਹਨੂੰ ਖੁਸ਼ਬੂ ਬੋਲਦੇ ਆ, ਅਚਾਰ ਦੀ ਸਮੈਲ ਨਹੀਂ ਆਉਂਦੀ, ਚਪੇੜ ਮਾਰਨੇ ਮੈਂ ਇਸੇ।
ਡਿਟੋਲ ਨਾਲ, ਡਿਟੋਲ ਨਾਲ ਮੰਮੀ ਕਰਕੇ ਆਓ।
ਇਸੇ ਨਾਲ ਜੀ ਮੈਂ ਵਲੌਗ ਨੂੰ ਐਂਡ ਕਰ ਰਹੀ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।
ਕਿਹਨੂੰ ਕੀ ਕਹਿਣਾ ਹੈ?
ਤੇ ਸਾਰੀ ਵੀਡੀਓਜ਼ ਨੂੰ ਵੇਖਿਆ ਕਰੋ ਪਲੀਜ਼ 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 ਪਲੀਜ਼।
ਪਰਸੋਂ ਭਰੋਸੇ ਥੱਲੇ ਜਰਾਬਾਂ।
ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਟਾਈਟਲ ਵਧੀਆ ਜਿਹਾ ਲਿਖੀਏ ਤੇ ਹੀ ਤੁਸੀਂ ਵੀਡੀਓ ਵੇਖਣੀ ਹੈ। ਟਾਈਟਲ ਮਾਇਨੇ ਨਹੀਂ ਰੱਖਦਾ। ਵੀਡੀਓ ਦੇ ਵਿੱਚ ਇੰਨੇ ਸਾਰੇ ਮਸਾਲੇ ਅਸੀਂ ਪਾਏ ਹੁੰਦੇ, ਇੰਨੀ ਸਾਰੀ ਸੋਹਣੀ ਸੋਹਣੀ ਵੀਡੀਓ ਬਣਾਈਆਂ ਹੁੰਦੀਆਂ, ਤੁਸੀਂ ਸਾਰੀਆਂ ਵੇਖਿਆ ਕਰੋ। ਟਾਈਟਲ ਪੜ੍ਹ ਕੇ ਇਕੱਲੀ ਵੀਡੀਓ ਨਾ ਵੇਖਿਆ ਕਰੋ। ਸਾਨੂੰ ਕਿਸੇ ਟਾਈਮ ਅਕਲ ਨਹੀਂ ਆਉਂਦੀ ਟਾਈਟਲ ਪਾਉਣ ਦੀ ਚੱਜ ਤਰ੍ਹਾਂ।
ਓ
ਠੀਕ ਹੈ ਬਈ, ਸਾਰੀ ਵੀਡੀਓ ਵੇਖਣੀ ਬਹੁਤ ਜ਼ਰੂਰੀ ਹੁੰਦੀ ਹੈ।
ਮੰਮੀ, ਤੁਸੀਂ ਇਹਨਾਂ ਨੂੰ ਨਾ ਧਮਕਾਉਂਦੇ ਪਏ।
ਵੇਖਿਆ ਕਰੋ, ਵੇਖਿਆ ਕਰੋ, ਵੇਖਿਆ ਕਰੋ। ਮੈਂ ਧਮਕੀ ਦੇ ਰਹੀ ਹਾਂ ਤੁਹਾਨੂੰ, ਠੀਕ ਹੈ ਨਾ? ਪਲੀਜ਼ ਯਾਰ ਮੰਨ ਲਿਓ, ਸਬਸਕ੍ਰਾਈਬ ਕਰ ਦਿਓ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਵੀਡੀਓ ਨੂੰ ਲਾਈਕ ਕਰ ਦਿਓ। Bye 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 and ਸਤਿ ਸ਼੍ਰੀ ਅਕਾਲ ਬੱਚੋ, ਬਾਏ।
ਬਾਏ ਬਾਏ।